ਸਮਾਂ ਬੋਲਾ ਹੈ, ਸੁਣਦਾ ਕਿਸੇ ਦੀ ਵੀ ਨਹੀਂ, ਪਰ ਅੰਨ੍ਹਾ ਨਹੀਂ ਹੈ, ਦੇਖਦਾ ਸਭ ਨੂੰ ਹੈ। ਅਜੀਬ ਸੁਦਾਗਰ ਹੈ ਇਹ ਵਕਤ ਵੀ, ਜਵਾਨੀ ਦਾ ਲਾਲਚ ਦੇ ਕੇ ਬਚਪਨ ਲੈ ਜਾਂਦਾ ਹੈ। ਮੁਸੀਬਤਾਂ ਨੂੰ ਰੂੰ ਨਾਲ ਭਰੇ ਥੈਲੇ ਵਰਗੀਆਂ ਹੁੰਦੀਆਂ ਨੇ, ਦੇਖਦੇ ਰਹੋ ਤਾਂ ਬਹੁਤ ਵੱਡੀਆਂ ਲੱਗਦੀਆਂ ਨੇ, ਜੇਕਰ ਉਠਾ ਲਵੋਗੇ ਤਾਂ ਇੱਕਦਮ ਹਲਕੀਆਂ। ਜੀਣਾ ਸੌਖਾ ਹੈ, ਪਿਆਰ ਕਰਨਾ ਵੀ ਸੌਖਾ ਹੈ, ਹਾਰਨਾ ਸੌਖਾ ਹੈ, ਜਿੱਤਣਾ ਵੀ ਸੌਖਾ ਹੈ, ਪਰ ਜਦੋਂ ਸਭ ਸੌਖਾ ਹੈ ਤਾਂ ਕੀ ਔਖਾ, ਕੀ ਸੌਖਾ? ਸੌਖਾ ਹੋਣਾ ਸਭ ਤੋਂ ਔਖਾ ਹੈ। ਤੁਸੀਂ ਜਿਵੇਂ ਵੀ ਹੋ, ਉੱਦਾਂ ਹੀ ਰਹੋ। ਕਿਸੇ ਤੋਂ ਪ੍ਰਭਾਵਿਤ ਹੋ ਕੇ ਖੁਦ ਨੂੰ ਬਦਲਣ ਦੀ ਭੁੱਲ ਨਾ ਕਰੋ, ਕਿਉਂਕਿ ਕਾਂ ਦੀ ਆਵਾਜ਼ ਭਾਵੇਂ ਹੀ ਕਰਕਸ਼ ਹੁੰਦੀ ਹੈ, ਪਰ ਉਹ ਆਜ਼ਾਦ ਹੁੰਦਾ ਹੈ ਅਤੇ ਤੋਤਾ ਦੂਜਿਆਂ ਦੀ ਭਾਸ਼ਾ ਬੋਲਦਾ ਹੈ, ਇਸ ਲਈ ਅਕਸਰ ਪਿੰਜਰੇ ਵਿੱਚ ਕੈਦ ਹੁੰਦਾ ਹੈ। ਜਿਵੇਂ ਇੱਕ ਇਨਸਾਨ ਆਪਣੀ ਪਿੱਠ ਨਹੀਂ ਦੇਖ ਸਕਦਾ, ਉਸੇ ਤਰ੍ਹਾਂ ਉਹ ਆਪਣੇ ਅੰਦਰ ਬੁਰਾਈਆਂ ਨੂੰ ਵੀ ਨਹੀਂ ਦੇਖ ਸਕਦਾ। ਨਜ਼ਰ ਆਪਣੀਆਂ ਕਮੀਆਂ 'ਤੇ ਰੱਖੋ, ਕਿਉਂਕਿ ਗਲਤੀ ਹਮੇਸ਼ਾ ਸਾਹਮਣੇ ਵਾਲੇ ਦੀ ਨਹੀਂ ਹੁੰਦੀ। ਆਪਣੇ ਆਪ ਨੂੰ ਇਸ ਤਰ੍ਹਾਂ ਬਣਾਓ ਕਿ ਤੁਸੀਂ ਹਮੇਸ਼ਾ ਹੱਲ ਦਾ ਹਿੱਸਾ ਹੋਵੋ, ਨਾ ਕਿ ਸਮੱਸਿਆ ਦਾ। ਹਾਲਾਤ ਬਦਲਣੇ ਜਦੋਂ ਸੰਭਵ ਨਾ ਹੋਣ ਤਾਂ ਮਨ ਦੀ ਸਥਿਤੀ ਬਦਲ ਲਵੋ, ਸਭ ਕੁਝ ਆਪਣੇ ਆਪ ਬਦਲ ਜਾਵੇਗਾ। ਸੰਭਾਲ ਕੇ ਰੱਖੀ ਹੋਈ ਚੀਜ਼ ਤੇ ਧਿਆਨ ਨਾਲ ਸੁਣੀ ਹੋਈ ਗੱਲ ਕਿਤੇ ਨਾ ਕਿਤੇ ਕੰਮ ਆ ਹੀ ਜਾਂਦੀ ਹੈ। ਕਿਸੇ ਵਿੱਚ ਕੋਈ ਕਮੀ ਦਿਸੇ ਤਾਂ ਉਸ ਨੂੰ ਸਮਝਾਓ, ਜੇਕਰ ਹਰ ਕਿਸੇ ਵਿੱਚ ਕਮੀ ਦਿਸੇ ਤਾਂ ਖੁਦ ਨੂੰ ਸਮਝਾਉਣਾ ਬਿਹਤਰ ਰਹੇਗਾ। ਸਾਨੂੰ ਅਕਸਰ ਮਹਿਸੂਸ ਹੁੰਦਾ ਕਿ ਦੂਜਿਆਂ ਦੀ ਜ਼ਿੰਦਗੀ ਬਹੁਤ ਵਧੀਆ ਹੈ, ਪਰ ਅਸੀਂ ਭੁੱਲ ਜਾਂਦੇ ਹਾਂ ਕਿ ਉਹਨਾਂ ਲਈ ਅਸੀਂ ਵੀ ਦੂਸਰੇ ਹੀ ਹਾਂ। ਕਿਉਂ ਕਰਦਾ ਹੈ ਤੂੰ ਰਾਹੀ ਹਰ ਮੋੜ 'ਤੇ ਸਵਾਲ? ਰਸਤਾ ਬਣਾਉਣ ਵਾਲੇ ਨੇ ਮੰਜ਼ਿਲ ਵੀ ਬਣਾਈ ਹੋਈ ਹੈ। ਕਿਸੇ ਦੇ ਗਿੜਗਿੜਾਉਣ ਨਾਲ ਪਹਿਲੀ ਵਾਰ ਸ਼ਬਦ ਸੁੱਕਦੇ ਨੇ, ਦੂਸਰੀ ਵਾਰ ਹੰਝੂ ਸੁੱਕਦੇ ਨੇ, ਤੀਸਰੀ ਵਾਰ ਜਜ਼ਬਾਤ ਸੁੱਕਦੇ ਨੇ ਤੇ ਫਿਰ ਇਨਸਾਨ ਗਿੜਗਿੜਾਉਂਦਾ ਨਹੀਂ, ਬਲਕਿ ਪੱਥਰ ਬਣ ਜਾਂਦਾ ਹੈ। ਜੇਕਰ ਸਹੀ ਦਿਸ਼ਾ ਤੇ ਸਹੀ ਸਮੇਂ ਦਾ ਗਿਆਨ ਨਾ ਹੋਵੇ ਤਾਂ ਚੜ੍ਹਦਾ ਸੂਰਜ ਵੀ ਡੁੱਬਦਾ ਹੀ ਦਿਸਦਾ ਹੈ।